ਮੰਤਰੀ ਸਾਹਿਬ ਆਏ ਸੀ ਸਾਡੇ ਅਤੇ ਉਹਨਾਂ ਨੇ ਸਾਡੇ ਮਤਲਬ ਗਰਾਊਂਡ ਦੇ ਵਿੱਚ ਕੀਤਾ ਸੀ ਉਦਘਾਟਨ, ਉਹ ਵੀ ਥੋੜ੍ਹਾ ਕੰਮ ਹਜੇ ਰਹਿੰਦਾ ਆ। ਪਾਰਕ ਵੀ ਰਹਿੰਦੀ ਆ ਬਣਨੇ ਵਾਲੀ ਜਿੱਦਾਂ, ਉਹ ਵੀ ਨਹੀਂ ਆਈ ਸਾਡੀ। ਕੂੜੇ ਵਾਲਾ ਸੀਗਾ, ਵੇਸਟੇਜ ਦਾ ਬਣਿਆ, ਉਹ ਵੀ ਮਤਲਬ ਕਹਿੰਦੇ ਸੀਗੇ ਅਸੀਂ, ਉਹ ਵੀ ਅੱਧਾ ਬਣਿਆ, ਅੱਧਾ ਜਾਣੀ ਹਜੇ ਰਹਿੰਦਾ, ਅਨਕੰਪਲੀਟ ਆ, ਬਣਿਆ ਨਹੀਂ ਹੈਗਾ। ਸਾਡੇ ਮਤਲਬ ਖੇਤਾਂ ਵਿੱਚ ਪਾਣੀ ਮਤਲਬ ਲੱਗਣ ਨੂੰ ਵੀ ਹੈ ਨਹੀਂ, ਅਸੀਂ ਕਹਿੰਦੇ ਵੀ ਇੱਕ ਸਾਨੂੰ ਟਿਊਬਵੈੱਲ ਦਾ ਨਵਾਂ ਕਨੈਕਸ਼ਨ ਵੀ ਦਿੱਤਾ ਜਾਵੇ। ਇੱਕ ਸਾਡੇ ਪਿੰਡ ਵਿੱਚ ਡਿਸਪੈਂਸਰੀ ਵੀ ਜਾਣੀ ਚਾਹੀਦੀ ਆ। ਸਾਡੇ ਲੜਕਿਆਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ। ਬੱਸ ਵੀ ਨਹੀਂ ਸਾਡੇ ਪਿੰਡ ਵਿੱਚ ਜਿੱਦਾਂ ਹੈਗੀ ਜੀ ਸ਼ਹਿਰ ਨੂੰ ਜਾਣ ਵਾਸਤੇ।
ਉਦਘਾਟਨ ਤਾਂ ਕਰਦੇ ਜੀ, ਕੰਮ ਤਾਂ ਕੋਈ ਖਾਸ ਹੈ ਨਹੀਂ ਜੀ। ਕਨੈਕਸ਼ਨ ਬਾਰੇ ਕਿਹਾ, ਕਨੈਕਸ਼ਨ ਨਹੀਂ ਮਿਲਿਆ। ਪਾਣੀ ਬਾਰੇ, ਲਾਈਟਾਂ ਬਾਰੇ ਕਿਹਾ, ਉਹ ਨਹੀਂ ਮਿਲੀਆਂ। ਕੋਈ ਸਾਡੇ ਪਿੰਡ ਨੂੰ ਕੋਈ ਆਮਦਨ ਦਾ ਸਾਧਨ ਹੈ ਨਹੀਂ ਗਾ ਜੀ। ਵਿੱਚੇ ਕੰਮ ਜਿਹੜਾ ਛੱਡ ਗਿਆ, ਪਾਰਕ ਸੀ ਉਹ ਵੀ ਪਿੱਛੇ ਰਹਿ ਗਈ, ਗਰਾਊਂਡ ਦਾ ਕੰਮ ਸੀ ਉਹ ਵੀ ਪਿੱਛੇ ਪਿਆ ਜੀ। ਕੋਈ ਨੌਕਰੀ ਪੇਸ਼ਾ ਤਾਂ ਹੈ ਨਹੀਂ।
ਇੱਥੇ ਕੋਈ ਵੀ ਕੋਈ ਵੀ ਸਰਕਾਰ ਨਹੀਂ ਹੈ ਕਿ ਜੋ ਕਿ ਸਾਡੇ ਬੱਚਿਆਂ ਨੂੰ ਨੌਕਰੀ ਦਊਗੀ। ਇੱਥੇ ਸਾਨੂੰ ਰਿਸ਼ਵਤ ਰਿਸ਼ਵਤ ਦੇ ਕੇ ਕੰਮ ਦਿੰਦੇ ਆ, ਕਿਉਂ ਲਈਏ ਅਸੀਂ? ਜੇ ਤੁਸੀਂ ਗ੍ਰਾਂਟ ਥੱਲੜਿਆਂ ਨੂੰ ਦੇਣੀ ਆ ਨਾ, ਖੜਕਾ ਨੂੰ, ਬੀਐਸਐਫ ਖੜਕਾ ਕੈਂਪ ਨੂੰ ਦੇਣੀ ਆ, ਤਾਂ ਫਿਰ ਸਾਡੇ ਇੱਥੇ ਨਾ ਆਉਣ।
ਡਿਸਪੈਂਸਰੀ ਬਣੀ ਓ ਆ, ਕੋਈ ਦਵਾਈ ਨਹੀਂ ਮਿਲਦੀ ਉੱਥੇ।
ਤੇ ਇਸ ਵੇਲੇ ਅਸੀਂ ਪਿੰਡ ਅ, ਖੜਕਾਂ ਉੱਪਰਲੀਆਂ ਚ ਪਹੁੰਚੇ ਹਾਂ ਤੇ ਪਿੰਡ ਦਾ ਸਭ ਤੋਂ ਪਹਿਲਾਂ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ। ਦਰਸ਼ਨ ਕਰੋ ਇਸ ਇਤਿਹਾਸਕ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ। ਲੋਕ ਸਵੇਰੇ ਸ਼ਾਮ ਆ ਕੇ ਇੱਥੋਂ ਦੇ ਦਰਸ਼ਨ ਕਰਦੇ ਨੇ ਤੇ ਅਰਦਾਸਾਂ ਆਪਣੀਆਂ ਪੂਰੀਆਂ ਹੋਣ ਦੀ ਕਾਮਨਾ ਵੀ ਕਰਦੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਦੇ ਪੀਰਾਂ ਦੀ ਜਗ੍ਹਾ, ਤੇ ਪੀਰਾਂ ਦੀ ਜਗ੍ਹਾ ਵੀ ਇੱਕ ਆਪਣਾ ਅਲੱਗ ਹੀ ਨਜ਼ਾਰਾ ਪੇਸ਼ ਕਰਦਾ ਹੈ, ਜਿੱਥੇ ਲੋਕ ਆਪਣੀਆਂ ਅ, ਇਸ ਦਰਗਾਹ ਤੇ ਪਹੁੰਚ ਕੇ ਦੁਆਵਾਂ ਮੰਗਦੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਬਲਦਾਂ ਦੀ ਜੋੜੀ, ਜਿਹੜੀ ਬਲਦਾਂ ਦੀ ਜੋੜੀ ਇੱਕ ਸ਼ਾਨ ਹੈ, ਕਿਸਾਨੀ ਦੀ ਇੱਕ ਮਿਸਾਲ ਹੈ। ਖੇਤੀਬਾੜੀ ਨੂੰ ਵਧਾਉਣ ਵਿੱਚ ਇੱਕ ਬਹੁਤ ਸਹਾਈ ਹੁੰਦੇ ਸੀ ਬਲਦਾਂ ਦੀ ਜੋੜੀ। ਹੁਣ ਤਾਂ ਮਸ਼ੀਨੀ ਯੁੱਗ ਆ ਚੁੱਕਿਆ ਤੇ ਇਹ ਉਹ ਬਲਦਾਂ ਦੀ ਜੋੜੀ ਜੋ ਬਹੁਤ ਹੀ ਅਲੱਗ ਅ, ਦਿੱਖ ਵਿੱਚ ਦਿਖਾਈ ਦੇ ਰਹੀ ਹੈ। ਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਹਾਂ ਕਮਿਊਨਿਟੀ ਹਾਲ। ਕਮਿਊਨਿਟੀ ਹਾਲ ਜਿੱਥੇ ਕਿ ਪੰਚਾਇਤ ਇੱਥੇ ਪਹੁੰਚ ਕੇ ਆਪਣੇ ਲੋਕਾਂ ਦੇ ਜੋ ਮਸਲੇ ਹੱਲ ਹੁੰਦੇ ਨੇ, ਉਹਨਾਂ ਦੀਆਂ ਅ, ਜੋ ਲੜਾਈ ਝਗੜੇ ਨੇ ਜਾਂ ਹੋਰ ਕੋਈ ਮਸਲੇ ਨੇ ਪਿੰਡ ਦੇ, ਉਹਨਾਂ ਨੂੰ ਸੁਲਝਾਉਣ ਵਿੱਚ ਇੱਥੇ ਇੱਕ ਪੰਚਾਇਤ ਹੁੰਦੀ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਰਿਆਨੇ ਦੀ ਦੁਕਾਨ, ਜੋ ਪਿੰਡ ਦੇ ਵਿੱਚ ਆਮ ਲੋਕ ਆਪਣੇ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀ ਚੀਜ਼ਾਂ, ਰਾਸ਼ਨ ਨੂੰ ਲੈ ਕੇ ਇੱਥੋਂ ਲੈ ਕੇ ਜਾਂਦੇ ਨੇ ਤੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਕੁਰਕੁਰੇ, ਚਿਪਸ, ਭੁਜੀਆ ਤੇ ਇੱਥੋਂ ਲੈ ਕੇ ਤੇ ਖਾਂਦੇ ਨੇ ਤੇ ਇੱਕ ਮਨ ਪਰਚਾਵਾ ਕਰਦੇ ਨੇ। ਸੋ ਇਹ ਇੱਕ ਰਾਸ਼ਨ ਦੀ ਦੁਕਾਨ ਵੀ ਹੈ। ਹਾਂ, ਇੱਕ ਇੱਥੇ ਅ, ਬੱਸ ਸਟਾਪ ਵੀ ਬਣਿਆ ਪਿੰਡ ਦੇ ਵਿੱਚ, ਪਰ ਬੱਸ ਦੀ ਇੱਕ ਕਮੀ ਮਹਿਸੂਸ ਕੀਤੀ ਜਾ ਰਹੀ ਹੈ। ਇਸ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਕਿ ਬੱਸ ਦੀ ਸੁਵਿਧਾ ਜੋ ਨਹੀਂ ਮਿਲੀ, ਫਿਰ ਇਹ ਬੱਸ ਸਟਾਪ ਸਿਰਫ ਇੱਕ ਨਾਮ ਦੀ ਇੱਕ ਨਿਸ਼ਾਨੀ ਜਿਹੜੀ ਹੈ ਉਹੀ ਬਣ ਕੇ ਰਹਿ ਗਈ ਹੈ। ਲੋੜ ਹੈ ਇੱਥੇ ਬੱਸ ਨੂੰ ਚਲਾਉਣ ਦੀ, ਜੋ ਇੱਕ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾਣਾ ਚਾਹੀਦਾ। ਇਸ ਪਿੰਡ ਵਾਸੀਆਂ ਨੂੰ ਇੱਕ ਬੱਸ ਦੀ ਸਹੂਲਤ ਦੇ ਦਿੱਤੀ ਜਾਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, G B C UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਤੁਸੀਂ ਵੇਖ ਰਹੇ G B C UPDATE. ਇਸ ਵੇਲੇ ਪਹੁੰਚੇ ਹਾਂ ਪਿੰਡ ਖੜਕਾਂ ਉੱਪਰਲੀ ਤੇ ਇੱਥੋਂ ਦੇ ਵਿਕਾਸ ਕਾਰਜਾਂ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ। ਕੀ ਸਰਕਾਰ ਵੱਲੋਂ ਉਪਰਾਲੇ ਕੀਤੇ ਗਏ ਨੇ ਵਿਕਾਸ ਕਾਰਜਾਂ ਨੂੰ ਲੈ ਕੇ? ਸਾਰੇ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦਾ ਇੱਕ ਐਲਾਨ ਸੀ ਕਿ ਗ੍ਰਾਂਟਾਂ ਦੇ ਕੇ ਪਿੰਡਾਂ ਦਾ ਪੱਧਰ ਜੋ ਉੱਚਾ ਕੀਤਾ ਜਾਵੇਗਾ ਤੇ ਕਿਸੇ ਵੀ ਕਮੀਆਂ ਨੂੰ ਪਿੰਡਾਂ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਤੇ ਇਸ ਵੇਲੇ ਸਾ- ਅਸੀਂ ਗੱਲਬਾਤ ਕਰਦੇ ਹਾਂ, ਪਿੰਡ ਦੇ ਸਾਡੇ ਨਾਲ ਸੱਜਣ ਵੀ ਮੌਜੂਦ ਨੇ ਤੇ ਪਿੰਡ ਦੇ ਸਰਪੰਚ ਸਾਹਿਬ, ਅ, ਸਵਾਗਤ ਹੈ ਤੁਹਾਡਾ G B C UPDATE ਦੇ ਵਿੱਚ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਅ, ਮੈਡਮ, ਪਿੰਡ ਦੇ ਜੇ ਵਿਕਾਸ ਕਾਰਜ ਦੀ ਗੱਲ ਕਰੀਏ ਤਾਂ ਕਿੰਨਾ ਕੁ ਵਿਕਾਸ ਹੁਣ ਤੱਕ ਹੋ ਚੁੱਕਿਆ ਤੁਹਾਡੇ ਪੰਚਾਇਤ ਦੇ ਦੌਰਾਨ?
ਹਾਂਜੀ, ਹੋ ਗਿਆ ਜੀ, ਸੱਤਰ ਕੁ ਪਰਸੈਂਟ ਹੋ ਗਿਆ ਆ ਵਿਕਾਸ, ਅਤੇ ਥੋੜ੍ਹਾ ਬਹੁਤਾ ਜਿੱਦਾਂ ਗਲੀਆਂ ਨਾਲੀਆਂ ਵੀ ਬਣ ਗਈਆਂ ਆ, ਅਤੇ ਬਾਕੀ ਥੋੜ੍ਹੇ ਇੱਕ ਦੋ ਰਹਿੰਦੇ ਆ ਕੰਮ।
ਹਾਂਜੀ।
ਜਿੱਦਾਂ ਮੰਤਰੀ ਸਾਹਿਬ ਆਏ ਸੀ ਸਾਡੇ ਅਤੇ ਉਹਨਾਂ ਨੇ ਸਾਡੇ ਮਤਲਬ ਗਰਾਊਂਡ ਦੇ ਵਿੱਚ ਕੀਤਾ ਸੀ ਉਦਘਾਟਨ, ਉਹ ਵੀ ਥੋੜ੍ਹਾ ਕੰਮ ਹਜੇ ਰਹਿੰਦਾ ਆ।
ਹੂੰ
ਅਤੇ ਇੱਕ ਪਾਰਕ ਵੀ ਰਹਿੰਦੀ ਆ ਬਣਨੇ ਵਾਲੀ ਜਿੱਦਾਂ, ਉਹ ਵੀ ਨਹੀਂ ਆਈ ਸਾਡੀ। ਅਤੇ ਸਾਡੇ ਆਹ ਜਿੱਦਾਂ ਮਤਲਬ ਕੂੜੇ ਵਾਲਾ ਸੀਗਾ, ਵੇਸਟੇਜ ਦਾ ਸ- ਬਣਿਆ, ਉਹ ਵੀ ਮਤਲਬ ਕਹਿੰਦੇ ਸੀਗੇ ਅਸੀਂ, ਉਹ ਵੀ ਅੱਧਾ ਬਣਿਆ, ਅੱਧਾ ਜਾਣੀ ਹਜੇ ਰਹਿੰਦਾ, ਅਨਕੰਪਲੀਟ ਆ, ਬਣਿਆ ਨਹੀਂ ਹੈਗਾ। ਅਤੇ ਅਸੀਂ ਚਾਹੁੰਦੇ ਹਾਂ ਵੀ ਜਾਣੀ ਇਹ ਸਾਰੇ ਕੰਮ ਕੰਪਲੀਟ ਕੀਤੇ ਜਾਣ।
ਜਿਹੜਾ ਟਿਊਬਵੈੱਲ ਦਾ ਕਨੈਕਸ਼ਨ
ਅਤੇ ਅਗਾਂਹ ਸਾਡੇ ਮਤਲਬ ਖੇਤਾਂ ਵਿੱਚ ਪਾਣੀ ਮਤਲਬ ਲੱਗਣ ਨੂੰ ਵੀ ਹੈ ਨਹੀਂ, ਅਸੀਂ ਕਹਿੰਦੇ ਵੀ ਇੱਕ ਸਾਨੂੰ ਟਿਊਬਵੈੱਲ ਦਾ ਨਵਾਂ ਕਨੈਕਸ਼ਨ ਵੀ ਦਿੱਤਾ ਜਾਵੇ। ਅਤੇ ਇੱਕ ਸਾਡੇ ਪਿੰਡ ਵਿੱਚ ਜਿੱਦਾਂ ਆਂਗਣਵਾੜੀ ਆ, ਜਿੱਦਾਂ ਹੁਣ ਦੋ ਪੰਚਾਇਤਾਂ ਬਣ ਗਈਆਂ, ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੀ ਮਤਲਬ ਅਲੱਗ ਆਂਗਣਵਾੜੀ ਦੇ ਨਵੀਂ ਆਂਗਣਵਾੜੀ ਦਿੱਤੀ ਜਾਵੇ ਸਾਨੂੰ। ਅਤੇ ਇੱਕ ਸਾਡੇ ਪਿੰਡ ਵਿੱਚ ਡਿਸਪੈਂਸਰੀ ਵੀ ਜਾਣੀ ਚਾਹੀਦੀ ਆ, ਵੀ ਰਾਤ ਬਰਾਤੇ ਕੋਈ ਬਿਮਾਰ ਨਮਾਰ ਹੋ ਜਾਂਦਾ ਆ ਅਤੇ ਜਾਣੀ ਸਾਨੂੰ ਫਿਰ ਦੂਰ ਜਾਣਾ ਪੈਂਦਾ ਰਾਤ ਨੂੰ, ਇੰਨੀ ਜਲਦੀ ਨਹੀਂ ਵੀ ਪੁੱਜ ਹੁੰਦਾ, ਕਿਸੇ ਕੋਲ ਸਾਧਨ ਨਹੀਂ ਹੈਗਾ।
ਹੂੰ
ਸਾਰੇ ਇੱਥੇ ਹੀ ਆ ਅਤੇ ਸਾਡੇ ਲੜਕਿਆਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ। ਅਤੇ ਉਹ ਡਿਸਪੈਂਸਰੀ ਫਿਰ ਜਿੱਦਾਂ ਮਤਲਬ ਇਲਾਜ ਲੂਜ ਵਾਸਤੇ ਵੀ ਲਾਗੇ ਸਹੀ ਹੋਣਾ ਚਾਹੀਦਾ, ਇੱਥੇ ਹੋਣੀ ਚਾਹੀਦੀ ਇੱਕ ਡਿਸਪੈਂਸਰੀ।
ਤੇ ਸਾਰੀਆਂ ਤਰੁੱਟੀਆਂ ਦੇ ਨਾਲ ਹੀ ਭ- ਭਰਿਆ ਪਿੰਡ, ਕੋਈ ਵਿਕਾਸ ਕੋਈ ਵੀ ਨਹੀਂ ਹੋਇਆ ਪਿੰਡ ਦੇ ਵਿੱਚ?
ਖਾਸ ਕੋਈ ਖਾਸ ਨਹੀਂ ਬਸ ਕੋਈ।
ਵਿਕਾਸ ਇੰਨਾ ਨਹੀਂ ਹੋਇਆ ਜੀ, ਥੋੜ੍ਹਾ ਹੀ ਹੋਇਆ।
ਥੋੜਾ ਹੀ ਹੋਇਆ।
ਹਾਂਜੀ।
ਤੇ ਮੰਤਰੀ ਸਾਹਿਬ ਨੇ ਕਿੰਨੀ ਵਾਰੀ ਦੌਰਾ ਕੀਤਾ ਪਿੰਡ ਦਾ ਜੀ?
ਉਹ ਵੀ ਤਿੰਨ ਕੁ ਵਾਰੀ ਆਏ ਆ ਜੀ। ਹਾਂਜੀ। ਅਤੇ ਬੱਸ ਵੀ ਨਹੀਂ ਸਾਡੇ ਪਿੰਡ ਵਿੱਚ ਜਿੱਦਾਂ ਹੈਗੀ ਜੀ ਸ਼ਹਿਰ ਨੂੰ ਜਾਣ ਵਾਸਤੇ। ਅਸੀਂ ਉਹ ਵੀ ਚਾਹੁੰਦੇ ਹਾਂ ਕਿ ਬੱਸ ਵੀ ਪਿੰਡ ਦੇ ਵਿੱਚ ਲੱਗਣੀ ਚਾਹੀਦੀ ਆ।
ਆਹ ਤਿੰਨ ਚਾਰ ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਸਾਨੂੰ।
ਕੋਈ ਬਿਮਾਰ ਹੋ ਜਾਂਦੇ ਆ ਜਾਂ ਕੋਈ ਸਿਆਣੇ ਬਜ਼ੁਰਗ ਨਹੀਂ ਜਾ ਸਕਦੇ, ਫਿਰ ਇਸ ਕਰਕੇ ਸਾਨੂੰ ਦੂਰੋਂ ਜਾਣਾ ਪੈਂਦਾ ਆ। ਅਤੇ ਅਸੀਂ ਚਾਹੁੰਦੇ ਵੀ ਬੱਸ ਵਿੱਚ।
ਕੁੜੀਆਂ ਦੀ ਬਹੁਤ ਦਿੱਕਤ ਕੁੜੀਆਂ ਜਿਹੜੇ ਬੱਸੇ ਚੜ੍ਹਦੀਆਂ ਜਾਂਦੀਆਂ।
ਹਾਂਜੀ।
ਤੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਪਿੰਡ ਦੀਆਂ ਕਮੀਆਂ ਨੂੰ ਦੂਰ ਕਰਕੇ ਇੱਕ ਵਿਕਾਸ ਦੇ ਪੱਧਰ ਤੇ ਪਿੰਡ ਦੇ ਨਾਮ ਜਿਹੜੇ ਨੇ ਉੱਚੇ ਦਰਜੇ ਵਿੱਚ ਕੀਤੇ ਜਾਣਗੇ, ਤੇ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਕੁਛ ਨਹੀਂ ਮਿਲਿਆ।
ਹਾਂਜੀ, ਹੋਇਆ ਤਾਂ ਹੈ, ਪਰ ਥੋੜ੍ਹਾ ਬਹੁਤਾ ਹੋਇਆ, ਇੰਨਾ ਹੋਇਆ ਨਹੀਂ ਹੈ ਜੀ।
ਕੀ ਨਾਮ ਤੁਹਾਡਾ ਜੀ?
ਹਰਮੇਸ਼ ਲਾਲ ਮਿੱਚੀ।
ਹਾਂਜੀ, ਕੀ ਕਹਿਣਾ ਚਾਹੋਗੇ ਸਰ, ਮੰਤਰੀ ਸਾਹਿਬ ਦੇ ਜਿਹੜੇ ਦੌਰੇ ਰਹੇ ਨੇ ਪਿੰਡਾਂ ਦੇ ਵਿੱਚ, ਅਕਸਰ ਚਰਚਾਵਾਂ ਦੇ ਵਿੱਚ ਰਹਿੰਦੇ ਨੇ, ਉਦਘਾਟਨ ਲਗਾਤਾਰ ਕੀਤੇ ਜਾ ਰਹੇ ਸਨ, ਤੇ ਕਿਵੇਂ ਦੇਖਦੇ ਹੋ ਜੀ?
ਉਦਘਾਟਨ ਤਾਂ ਕਰਦੇ ਜੀ, ਕੰਮ ਤਾਂ ਕੋਈ ਖਾਸ ਹੈ ਨਹੀਂ ਜੀ। ਹਾਂਜੀ, ਅਤੇ ਇੱਕ ਦੋ ਵਾਰੀ ਸਾਨੂੰ ਕਨੈਕਸ਼ਨ ਬਾਰੇ ਕਿਹਾ, ਕਨੈਕਸ਼ਨ ਨਹੀਂ ਮਿਲਿਆ ਪਾਣੀ ਬਾਰੇ। ਇੱਕ ਸਾਡਾ ਡੈਮ ਲੱਗੇ ਪਾਣੀ, ਉਹਦੀ ਬਹੁਤ ਪ੍ਰੋਬਲਮ ਚੱਲਦੀ ਹੈ। ਨਾ ਖੇਤਾਂ ਨੂੰ ਪਾਣੀ ਮਿਲਦਾ, ਬਿਲਕੁਲ ਬਰਾਨੀ ਫਸਲ ਹੋ ਰਹੀ ਆ, ਫਸਲ ਹੋ ਹੀ ਨਹੀਂ ਰਹੀ, ਜਾਣੀ ਕਿ ਬਿਲਕੁਲ ਬਰਾਨ ਹੋ ਰਹੇ ਆ। ਅਤੇ ਕੋਈ ਸਾਨੂੰ ਲੱਗਦਾ ਨਹੀਂ ਵੀ ਡੈਮ ਖੋਲ੍ਹਣ ਦੀ ਸੰਭਾਵਨਾ ਹੈ ਨਹੀਂ ਗੀ। ਕੋ ਕੋਈ ਕਿਆ ਹਿੰਮਤ ਨਹੀਂ ਕਰਦੇ, ਮੁਲਾਜ਼ਮ ਆਉਂਦੇ ਆਣ ਕੇ ਮੁੜ ਜਾਂਦੇ ਆ। ਪਿਛਲੀ ਵਾਰੀ ਅਸੀਂ ਆਪਣੀ ਹਿੰਮਤ ਕੀਤੀ, ਥੋੜ੍ਹਾ ਖੋਲ੍ਹਿਆ ਸੀ। ਇਸ ਵਾਰੀ ਅਸੀਂ ਕਹਿੰਦੇ ਹਾਂ, ਜਿਹੜੇ ਜਾਂਦੇ ਉਹ ਕਹਿੰਦੇ ਵੀ ਖੋਲ੍ਹਦੇ ਆ, ਪਰ ਨਹੀਂ ਖੋਲ੍ਹ ਨਹੀਂ ਰਹੇ। ਅਤੇ ਪਾਣੀ ਇੱਕ ਸਾਡੇ ਲਾਗੇ ਬੋਰ ਹੋਇਆ ਆ, ਉਹਦੇ ਕਨੈਕਸ਼ਨ ਦੀ ਲੋੜ ਆ। ਇਹ ਕਈ ਵਾਰੀ ਮੰਤਰੀ ਸਾਹਿਬ ਨੂੰ ਕਿਹਾ, ਜਦੋਂ ਇਹ ਮਿਲੇ ਕਰ ਦਿਆਂਗੇ ਜੀ, ਹੋ ਗਿਆ। ਇਲੈਕਸ਼ਨ ਟਾਈਮ 'ਤੇ ਆਏ ਸੀ, ਬਾਜੀ ਬਸ ਵੀ ਪਰਸੋਂ ਨੂੰ ਹੋਇਆ ਲਵੋ, ਉਹ ਅੱਜ ਹੁੰਦਾ ਜੀ ਬਿਲਕੁਲ ਨਹੀਂ।
ਬਸ ਵੋਟਾਂ ਤੱਕ ਹੀ ਸੀਮਤ ਰਹਿੰਦੇ ਨੇ ਜੀ।
ਬਿਲਕੁਲ, ਬਸ ਬਸ ਆਪਣੇ ਇਲੈਕਸ਼ਨ ਤੱਕ ਹੀ ਬਸ।
ਲਾਈਟਾਂ ਵੀ ਕਹਿੰਦੇ ਸੀ ਲਾਈਟਾਂ
ਉਹਦੇ ਸਾਡੇ ਕੋਲ ਆਈ ਭਰਾ ਹੀ ਆ ਸਾਡੇ, ਉਹਦੇ ਸਾਡੇ ਕੋਲ ਆਏ ਸੀ, ਪਰ ਮੁੜ ਕੇ ਤਾਂ ਮਿਲਣ ਵੀ ਆਏ। ਲਾਈਟਾਂ ਬਾਰੇ ਕਿਹਾ ਸੀ, ਉਹ ਨਹੀਂ ਮਿਲੀਆਂ। ਉਹਦਾ ਚੰਗਾ ਚਾਨਣੇ ਕਰ ਗਏ, ਮੁੜ ਕੇ ਕੁਛ ਨਹੀਂ ਲੈ ਲੂਟ ਹੋਈ।
ਤੇ ਕਿੰਨਾ ਕੁ ਪੁਰਾਣਾ ਪਿੰਡ ਹੈ ਜੀ ਇਹ?
ਪਿੰਡ ਸਭ ਤੋਂ ਪੁਰਾਣਾ ਖੜਕਾ ਇਹੀ ਹੈ ਜੀ, ਮੇਨ ਪਿੰਡ, ਜੱਦੀ ਪਿੰਡ।
ਅੱਛਾ ਜੀ।
ਹਾਂਜੀ, ਇਹ ਪੁਰਾਣਾ ਪਿੰਡ, ਜੱਦੀ ਪਿੰਡ ਸਾਡਾ ਇਹ। ਅਤੇ ਕੋਈ ਕੰਮ ਨਹੀਂ ਹੋ ਰਿਹਾ। ਜਿਹੜਾ ਅਸਲੀ ਪਿੰਡ ਸੀ ਉਹਨੂੰ ਮੁੜ ਪਿਛਲਾ ਪਿੰਡ ਕਰਤਾ, ਜਿਹੜਾ ਬਾਅਦ ਚ ਪਿੰਡ ਪਿਛਲੇ ਪਿੰਡ ਆਣ ਕੇ ਕਿੱਥੇ ਵਸਿਆ ਉਹ ਨਵਾਂ ਪਿੰਡ ਬਣਾਤਾ। ਸਾਨੂੰ ਪਿੱਛੇ ਲੈ ਕੇ ਉਹਨਾਂ ਨੂੰ ਅੱਗੇ ਕਰਤਾ। ਜੋ ਵੀ ਗ੍ਰਾਂਟ ਮਿਲਦੀ ਆ ਉਸ ਪਿੰਡ ਨੂੰ ਜ਼ਿਆਦਾ ਮਿਲਦੀ ਆ, ਸਾਨੂੰ ਬਹੁਤ ਘੱਟ ਮਿਲਦੀ ਆ। ਸਾਨੂੰ ਤੀਜਾ ਹਿੱਸਾ, ਉਹਨੂੰ ਚਾਰ ਹਿੱਸੇ ਜ਼ਿਆਦਾ ਮਿਲਦੇ ਆ। ਸਾਡੇ ਵਾਸਤੇ ਤਾਂ ਬਹੁਤ ਜ਼ਿਆਦਾ ਮੁਸ਼ਕਲਾਂ ਖੜ੍ਹ ਗਈਆਂ। ਕੋਈ ਸਾਡੇ ਪਿੰਡ ਨੂੰ ਕੋਈ ਆਮਦਨ ਦਾ ਸਾਧਨ ਹੈ ਨਹੀਂ ਗਾ ਜੀ। ਅਤੇ ਕੁੜੀਆਂ ਸਾਡੀਆਂ ਜਾਂਦੀਆਂ ਤੁਰ ਕੇ ਇੱਥੋਂ ਤਿੰਨ ਚਾਰ ਕਿਲੋਮੀਟਰ, ਬੱਸ ਆਉਂਦੀ ਸੀ ਉਹ ਵੀ ਬੰਦ ਹੋ ਗਈ ਆਉਣੋਂ ਮਿੰਨੀ। ਕੋਈ ਸਾਧਨ ਨਹੀਂ, ਕੋਈ ਸਾ ਜਾਣੀ ਪਛੜ ਗਿਆ ਪਿੰਡ ਇੱਕ ਕਿਸਮ ਦਾ ਸਾਡੇ ਪਿੰਡ। ਕੋਈ ਇੱਦਾਂ ਦਾ ਕੋਈ ਡਿਵੈਲਪਮੈਂਟ ਨਹੀਂ ਹੋਇਆ ਵੀ ਜਿਹਦਾ ਆਪਾਂ ਕਹੀਏ ਵੀ ਹਾਂਜੀ ਖੁਸ਼ ਹੋ ਕੇ ਵੀ ਸਾਨੂੰ ਬਹੁਤ ਕੁਛ ਮਿਲਿਆ। ਸਾਨੂੰ ਕੁਛ ਨਹੀਂ ਮਿਲਿਆ, ਬਿਲਕੁਲ ਨਾ ਮਾਤਰ ਹੀ ਆ। ਇੱਕ ਦੋ ਕੰਮ ਹੋਏ ਆ, ਉਹ ਵੀ ਨਵੀਂ ਨਵੀਂ ਕੋਈ ਆਪਣੇ ਕੋਈ ਹੈ ਕੰਮ ਭਲਾ ਨਵਾਂ? ਸਾਡੇ ਕੋਈ ਕੰਮ ਨਹੀਂ ਹੋਇਆ।
ਉੱਦਾਂ ਹੀ ਵਿੱਚੇ ਹੀ ਪਿਆ, ਰੁਕਿਆ ਸਭ ਕੁਝ।
ਵਿੱਚੇ ਕੰਮ ਜਿਹੜਾ ਛੱਡ ਗਿਆ, ਪਾਰਕ ਸੀ ਉਹ ਵੀ ਵਿੱਚੇ ਰਹਿ ਗਈ, ਗਰਾਊਂਡ ਦਾ ਕੰਮ ਸੀ ਉਹ ਵੀ ਵਿੱਚੇ ਹੀ ਪਿਆ ਜੀ। ਬਾਕੀ ਜੋ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਦਾ ਬਕਾਇਆ ਕੰਮ ਰਹਿੰਦਾ ਉਹ ਵੀ ਵਿੱਚੇ ਹੀ ਪਿਆ, ਪਿੰਡ ਗਏ ਸਾਰੇ। ਅਤੇ ਕੋਈ ਆਪਣਾ ਭਾਜੀ ਕੰਮ ਕੁੰਮ ਦੀ ਏਡੀ ਡਿਵੈਲਪਮੈਂਟ ਹੈ ਨਹੀਂ ਗੀ। ਕੋਈ ਮਾੜਾ ਮੋਟਾ ਨਾ ਮਾਤਰ ਹੀ ਕੰਮ ਹੈ, ਹੈ ਨਹੀਂ ਕੁਛ ਨਹੀਂ ਕੰਮ।
ਪੰਡਿਤ ਬ੍ਰਹਮ ਸ਼ੰਕਰ ਜਿੰਪਾ ਜੋ ਕਿ ਕੈਬਨਿਟ ਮੰਤਰੀ ਸਨ ਤੇ ਹੁਣ ਨਵੇਂ ਮੰਤਰੀ ਬਣ ਚੁੱਕੇ ਨੇ ਡਾਕਟਰ ਰਵਜੋਤ ਸਿੰਘ, ਤੇ ਕਿਵੇਂ ਦੇਖਦੇ ਹੋ ਉਹਨਾਂ ਨੂੰ ਕਿ ਉਹਨਾਂ ਵੱਲੋਂ ਕੋਈ ਅ, ਕੋਈ ਆਸ ਲੱਗਦੀ ਹੈ ਤੁਹਾਨੂੰ ਕਿ ਕੰਮ ਕਰਨਗੇ?
ਦੇਖੋ ਜੀ ਹੁਣ ਹਾਂਜੀ, ਉਹਨਾਂ ਨੂੰ ਆਸ ਆਸ ਤਾਂ ਹੈਗੀ, ਦੇਖੋ ਹੁਣ ਬਣੇ ਆ, ਆਸ ਤਾਂ ਹੈਗੀ ਆ। ਬਾਕੀ ਕਰਨਗੇ ਤਾਂ ਪਤਾ ਲੱਗੂ, ਮਿਲਾਂਗੇ ਤਾਂ ਪਤਾ ਲੱਗੂਗਾ ਉਹਨੂੰ। ਦੇਖੋ ਆਸ ਪੂਰੀ ਆ ਉਹਨਾਂ ਦੀ, ਬਿਲਕੁਲ ਆਸ ਹੈਗੀ ਆ। ਆਸ ਤਾਂ ਉਹਨਾਂ ਦੀ ਸੀ ਬਹੁਤ ਜ਼ਿਆਦਾ, ਬੜੀ ਧੂਮ ਧਾਮ ਨਾਲ ਇਹਨਾਂ ਨੂੰ ਬਣਾਇਆ ਸੀ ਅਤੇ ਪਰ ਜੋ ਸੋਚਿਆ ਸੀ ਉਹ ਨਹੀਂ ਬਣਿਆ।
ਜੇ ਹਿਸਾਬ ਨਾਲ ਬਣਾਈ ਨਾ, ਚਲੋ ਸਾਡੇ ਭਰਾ ਜੀ ਆਉਣਗੇ, ਸਾਡੇ ਵਾਸਤੇ ਬਹੁਤ ਕੁਛ ਕਰਨਗੇ। ਕੁਛ ਨਹੀਂ ਸਾਡਾ ਪਿੰਡ ਦਾ ਜਿੱਦਾਂ ਸੀਗਾ ਉੱਥੇ ਦਾ ਉੱਥੇ, ਜਾਣੀ ਉਹ ਤੋਂ ਪਿੱਛੇ ਹੀ ਗਿਆ, ਅੱਗੇ ਨਹੀਂ ਹੋਇਆ ਮਾੜਾ ਵੀ ਕਿਸੇ ਪਾਸੇ ਨਹੀਂ ਅੱਗੇ ਹੋਇਆ। ਉਹ ਦੂਸਰੀਆਂ ਥੱਲੇ ਵਾਲੀਆਂ ਖੜਕਾਂ ਜਿਹੜੀਆਂ ਨਵੀਂ ਪੰਚਾਇਤ ਬਣੀ, ਜਾਣੀ ਜੱਦੀ ਪਿੰਡ ਪਿੱਛੇ ਚੱਲ ਗਿਆ ਤਾਂ ਉਹ ਪਿੰਡ ਅੱਗੇ ਚੱਲ ਗਿਆ। ਜੋ ਵੀ ਆਦੇ ਆ ਉੱਥੇ ਪਿੱਛੇ ਵੰਡ ਕੇ ਮੁੜ ਜਾਂਦੇ ਆ, ਇੱਥੇ ਕੋਈ ਨਹੀਂ ਕੁਛ ਨਹੀਂ ਪਹੁੰਚਦਾ। ਇੱਥੇ ਪਹੁੰਚਦਾ ਪਹੁੰਚਦਾ ਮੁੱਕ ਜਾਂਦਾ ਪਿੱਛੇ। ਇੱਥੇ ਕੋਈ ਸਾਡੇ ਡਿਵੈਲਪਮੈਂਟ ਨਹੀਂ ਹੈ।
ਇੱਕ ਸਰਕਾਰ ਵੱਲੋਂ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਗਿਆ ਸੀ, ਜਿਹਦੇ ਵਿੱਚ ਬੇਰੁਜ਼ਗਾਰ ਮਹਿਲਾਵਾਂ ਨੇ ਜਾਂ ਵਿਧਵਾ ਮਹਿਲਾਵਾਂ ਨੇ, ਉਹਨਾਂ ਲਈ ਕੋਈ ਨਵੀਂ ਯੋਜਨਾ ਤਿਆਰ ਕੀਤੀ ਗਈ ਸੀ, ਘਰ ਬੈਠਿਆਂ ਨੂੰ ਕੰਮ ਸਿਖਾ ਕੇ ਤਾਂ ਉਸ ਕੰਮ ਬਾਰੇ ਜਾਣਕਾਰੀ ਦੇ ਕੇ ਤਾਂ ਉਸ ਬਾਰੇ ਫੰਡ ਜਾਰੀ ਕੀਤੇ ਜਾਣੇ ਸਨ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਨਹੀਂ ਕੋਈ ਫੰਡ ਨਹੀਂ, ਕੋਈ ਯੋਗਦਾਨ, ਜਾਣੀ ਕੋਈ ਕੰਮ ਚੱਲੇ ਨਹੀਂ ਇੱਦਾਂ ਦਾ, ਕੋਈ ਡਿਮਾਂਡ ਨਹੀਂ ਹੈਗੀ ਇੱਦਾਂ ਦੀ। ਇਹ ਕੰਮ ਕੋਈ ਨਹੀਂ ਹੋਇਆ। ਇਹ ਸਭ ਗੱਲਾਂ ਹੀ ਆ ਜੀ, ਤੈਨੂੰ ਦੱਸਿਆ ਜੀ ਕੰਮ ਸਾ ਕਿ ਕਿਹਾ ਜੋ ਸੀ ਉਹ ਕੁਛ ਨਹੀਂ ਹੋਇਆ।
ਔਰ ਪਿੰਡ ਦੇ ਵਿੱਚ ਕੋਈ ਜੰਜ ਘਰ ਜਾਂ ਕੋਈ ਹੋਰ ਇਸ ਤਰ੍ਹਾਂ ਦੀ?
ਹਾਂ ਕਮੇਟੀ, ਉਹ ਕਮੇਟੀ ਹਾਂਜੀ ਉਹ ਹੈ ਕਮੇਟੀ ਵਾਲ ਬਣੀ, ਉਹ ਤਾਂ ਜਿੱਦਾਂ ਵੀ ਸਰਕਾਰ ਵੱਲੋਂ ਬਣ ਗਈ ਸੀ, ਉਹ ਤਾਂ ਬਸ ਪਹਿਲੇ ਹੀ ਬਣੀ ਉਹ, ਤੇ ਹੁਣ ਕੋਈ ਇੱਦਾਂ ਦੀ ਕੋਈ ਨਵਾਂ ਨਹੀਂ ਬਣਿਆ ਕੁਛ ਵੀ, ਪਹਿਲਾਂ ਹੀ ਜੋ ਹੀ ਬਣਿਆ।
ਅੱਛਾ ਜੀ, ਠੀਕ।
ਤੇ ਹੁਣ ਤਾਂ ਅਸੀਂ ਜੋ ਮੰਗਿਆ ਕੁਛ ਨਹੀਂ ਮਿਲਿਆ। ਕਿ ਬੋਰ ਛੋਟਾ ਜਿਹਾ ਕੀ ਮਿਲਣਾ ਸੀ, ਬੋਰ ਵਾਸਤੇ ਗੱਲ ਕੀਤੀ ਸੀ, ਉਹ ਕਨੈਕਸ਼ਨ ਵਾਸਤੇ ਬੋਰ ਸਾਡਾ ਹੋਇਆ ਤੇ ਮੈਂ ਬਹਿ ਬੰਦੇ ਹੀ ਹੋ ਜਾਣਾ ਉਹ, ਉਹਨੂੰ ਪੰਦਰਾਂ ਸਾਲ ਹੋ ਗਏ ਲੱਗੇ ਨੂੰ। ਆਏ ਸੀ ਦੋ ਚਾਰ ਵਾਰ, ਦੋ ਵਾਰੀ ਮਿਲੇ ਵੀ, ਫਿਰ ਇੱਥੇ ਪਿੰਡ ਆਏ ਨੇ ਵੀ ਕਿਹਾ, ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ ਘਰ ਜਦੋਂ ਇਲੈਕਸ਼ਨ ਟਾਈਮ 'ਤੇ, ਤਾਂ ਕਹਿੰਦੇ ਜੀ ਪਰਸੋਂ ਨੂੰ ਹੋ ਜਾਊਗਾ। ਉਹ ਪਰਸੋਂ ਅੱਜ ਤੱਕ ਨਹੀਂ ਆਈ ਉਹ। ਨਹੀਂ
ਜੇ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਸਕੂਲ ਦਾ ਕਿਹੋ ਜਿਹਾ ਪ੍ਰਬੰਧ ਹੈ, ਟੀਚਰਾਂ ਦਾ ਕਿੱਦਾਂ ਦਾ ਪ੍ਰਬੰਧ ਹੈ ਸਕੂਲ 'ਚ?
ਉਹ ਠੀਕ ਹੈ ਜੀ, ਸਕੂਲ ਦਾ ਠੀਕ ਹੈ, ਬੱਚੇ ਵਧੀਆ ਪੜ੍ਹਾ ਰਹੀ ਆ, ਵਧੀਆ ਕੰਮ ਕਾਰ, ਬੱਚੇ ਟੀਚਰਾਂ ਸਾਡੀਆਂ ਠੀਕ ਹੈ। ਸਕੂਲ ਜੋ ਵੀ ਬਾਰ੍ਹਵੀਂ ਤੱਕ ਚੱਲਦਾ ਉਹ ਵੀ ਠੀਕ ਠਾਕ ਚੱਲ ਰਿਹਾ, ਇਹ ਵੀ ਅੰਗ ਦੂਜੇ ਛੋਟੇ ਸਕੂਲ ਵੀ ਵਧੀਆ ਚੱਲ ਰਹੇ ਆ।
ਉਹ ਕਹਿੰਦੇ ਫਰਸ਼ ਬੰਦੀ ਗਏ ਲਿਖ ਕੇ ਦਿੱਤਾ ਕਈ ਵਾਰੀ ਉਹ ਫਰਸ਼।
ਹਾਂਜੀ ਕਮੀ ਪੇਸ਼ੀ ਹੈਗੀ, ਜਾਣੀ ਕਿ ਜਿੱਦਾਂ ਕ- ਸਕੂਲਾਂ ਦੇ ਵਿੱਚ ਪੱਖਿਆਂ ਪੁੱਖਿਆਂ ਦੀ ਕਮੀ ਜਾਂ ਹੋਰ ਕੋਈ ਇੱਦਾਂ ਦਿੱਤਾ ਜਾਵੇ, ਉਹ ਵਧੀਆ ਗੱਲ ਅਸੀਂ ਕਹਿੰਦੇ। ਪਰ ਜਿਹੜੇ ਮੈਡਮਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ, ਵਧੀਆ ਬੱਚੇ ਪੜ੍ਹਾ ਰਹੀਆਂ।
ਠੀਕ।
ਅਤੇ ਵੈਸੇ ਸਕੂਲ ਵੱਲੋਂ ਮੈਂ ਸਰਕਾਰ ਵੱਲੋਂ ਕੋਈ ਖਾਸ ਇੱਦਾਂ ਕੋਈ ਮਿਲ ਨਹੀਂ ਰਿਹਾ। ਪੱਖੇ ਪੁੱਖੇ ਪਿੱਛੇ ਆਪ ਲੈ ਕੇ ਦਿੱਤੇ ਮੈਂ, ਸਾਡੇ ਫੌਜੀ ਸਾਹਿਬ ਆਏ ਜਾਂ ਕੋਈ ਮੈਡਮਾਂ ਨੇ ਕੋਲੋਂ ਪੈਸੇ ਕੋਈ ਕੱਟ ਕੇ ਲਾਏ ਵਿਚਾਰੀਆਂ ਨੇ। ਅਤੇ ਕੋਈ ਨਹੀਂ ਪੱਖੇ ਨਹੀਂ, ਕੁਛ ਨਹੀਂ, ਕੋਈ ਦੀ ਦੂਜੀ ਨਹੀਂ ਜੋ ਵੀ ਕਰਾਉਣੀ ਹੈ ਮੈਡਮਾਂ ਜਾਂ ਪੰਚਾਇਤ ਵੱਲੋਂ ਜੋ ਵੀ ਹੋ ਰਿਹਾ ਵਧੀਆ ਕੰਮ ਕਰਾ ਰਹੇ ਆ ਪੰਚਾਇਤ ਲਈ।
ਹਾਂਜੀ ਸਰਪੰਚ ਸਾਹਿਬ, ਜੇ ਪੜ੍ਹਾਈ ਦੇ ਖੇਤਰ ਦੀ ਗੱਲ ਕਰੀਏ ਤਾਂ ਕਿਹੋ ਜਿਹੀਆਂ ਪਿੰਡ ਦੇ ਵਿੱਚ ਕੋਈ ਵਿਦਿਆਰਥੀ ਇਹੋ ਜਿਹਾ ਉੱਭਰਿਆ ਹੋਵੇ ਜਿਹਨੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੋਵੇ ਜਾਂ ਖੇਡਾਂ ਦੇ ਵਿੱਚ ਕੋਈ ਪ੍ਰਾਪਤੀਆਂ ਕੀਤੀਆਂ ਹੋਣ?
ਹਾਂਜੀ ਸਰ, ਮਤਲਬ ਹੈਗੇ ਹੋਰ ਵੀ ਬੱਚੇ ਬਥੇਰੇ ਪੜ੍ਹਦੇ ਆ ਇੱਥੇ ਸਾਡੇ, ਠੀਕ ਆ ਬੱਚੇ ਪੜ੍ਹਨੇ ਨੂੰ। ਅਤੇ ਜਿੱਦਾਂ ਹੁਣ ਮੇਰਾ ਬੇਟਾ ਵੀ ਆਇਆ ਪੰਜਵੀਂ 'ਚ ਫਸਟ, ਸਭ ਤੋਂ ਜ਼ਿਆਦਾ ਨੰਬਰ ਲਏ ਉਹਨੇ।
ਕੋਈ ਆਸ ਲੱਗਦੀ ਹੈ ਕਿ ਜਿੱਦਾਂ ਕਿ ਪੜ੍ਹਾਈ ਦੇ ਖੇਤਰ ਵਿੱਚ ਬੱਚੇ ਲਗਾਤਾਰ ਮੱਲਾਂ ਮਾਰ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਨੌਕਰੀਆਂ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਮਾਹੌਲ ਦੇਖਦੇ ਹੋ?
ਹਾਂਜੀ ਸਰ, ਠੀਕ ਆ, ਮਤਲਬ ਟੀਚਰਾਂ ਵੀ ਬਹੁਤ ਵਧੀਆ ਪੜ੍ਹਾਉਂਦੀਆਂ ਆ, ਲੱਗਦਾ ਆ ਕਿ ਜਾਂ।
ਨਹੀਂ ਨਹੀਂ, ਬੱਚਿਆਂ ਨੂੰ ਕਿੱਦਾਂ ਅੱਗੇ ਫਿਊਚਰ ਕਿਵੇਂ ਦੇਖਦੇ ਹੋ ਬੱਚਿਆਂ ਦਾ? ਬਾਹਰ ਭੇਜਣੇ ਪੈਣਗੇ ਜਾਂ ਇੱਥੇ ਤੁਸੀਂ ਕੋਈ ਰੁਜ਼ਗਾਰ ਦੇਖਦੇ ਹੋ ਕੋਈ ਮਿਲੇ?
ਇੱਥੇ ਤਾਂ ਕੁਛ ਨਹੀਂ ਹੈਗਾ, ਬਾਹਰ ਹੀ ਜਾ ਰਹੇ ਆ ਬੱਚੇ ਤਾਂ।
ਉਹ ਜੰਗਲ ਹੀ ਹੈ ਜੀ, ਬਸ ਜੰਗਲੇ ਹੀ ਪੜ੍ਹੇ।
ਇੱਥੇ ਕੁਛ ਨਹੀਂ ਹੈਗਾ ਬੱਚਿਆਂ ਦੇ ਲਈ। ਬੱਚਿਆਂ ਨੂੰ ਬਾਹਰ ਮਜਬੂਰੀ ਕਰਕੇ ਭੇਜਣਾ ਪੈਂਦਾ ਮਾਪਿਆਂ ਨੂੰ ਬੱਚਿਆਂ ਨੂੰ ਬਾਹਰ। ਇੱਥੇ ਕੋਈ ਵੀ ਕੋਈ ਵੀ ਸਰਕਾਰ ਨਹੀਂ ਹੈ ਕਿ ਜੋ ਕਿ ਸਾਡੇ ਬੱਚਿਆਂ ਨੂੰ ਨੌਕਰੀ ਦਊਗੀ।
ਕੋਈ ਨੌਕਰੀ ਪੇਸ਼ਾ ਤਾਂ ਹੈ ਹੀ ਨਹੀਂ।
ਸਾਨੂੰ ਤਾਂ ਆਸ ਪੂਰੀ ਖਤਮ ਹੋ ਚੁੱਕੀ ਹੈ ਆਪਣੇ ਭਰਾਵਾਂ ਲਈ, ਆਪਣੇ ਪਿੰਡ ਦੇ ਨੌਜਵਾਨਾਂ ਲਈ, ਕਿਸੇ ਲਈ ਵੀ ਜੋ ਵੀ ਆਸ ਸਾਨੂੰ ਖਤਮ ਹੋ ਚੁੱਕੀ ਹੈ। ਕਿਸੇ ਸਰਕਾਰ ਤੋਂ ਸਾਨੂੰ ਕੋਈ ਵੀ ਆਸ ਨਹੀਂ ਹੈਗੀ।
ਪਰ ਸਰਕਾਰ ਤਾਂ ਕਹਿੰਦੀ ਹੈ ਜੇ ਕੋਈ ਗੋਲਗੱਪੇ ਵੇਚਦਾ ਉਹ ਵੀ ਰੁਜ਼ਗਾਰ ਹੈ।
ਬਿਲਕੁਲ ਗਲਤ।
ਉਹ ਤਾਂ ਵਿਚਾਰਾ ਆਪਣਾ ਵੇਚਦਾ
ਉਹ ਸਾਡੇ ਲਈ ਆ, ਪੰਜਾਬ ਵਿੱਚ ਆ, ਜਿਹੜੇ ਪੰਜਾਬ ਤੋਂ ਜਿਨ੍ਹਾਂ ਦੇ ਜਿਹੜੇ ਉਹਨਾਂ ਦੇ ਆਪਣੇ ਬੱਚੇ ਆ ਨਾ, ਉਹ ਦੇਖੋ ਏਸੀਆਂ ਥੱਲੇ ਬੈਠੇ ਆ, ਸਾਡੇ ਬੱਚੇ ਗਰਮੀਆਂ 'ਚ ਧੁੱਪੇ ਸੜ ਰਹੇ ਬਾਹਰ।
ਉਹ ਤਾਂ ਗੋਲ ਗੱਪੇ ਭਈਏ ਵੇਚਦੇ ਆ।
ਇਹ ਗਲਤ ਆ ਸਰਕਾਰ ਦਾ ਰੂਲ। ਜਿਹੜੇ ਕਹਿ ਰਹੇ ਆ ਨਾ ਕਿ ਗੋਲ ਗੱਪੇ ਵੇਚਦੇ, ਇਹ ਵੀ ਕੋਈ ਕੰਮ ਆ ਨਾ, ਇਹ ਕੰਮ ਨਹੀਂ ਆ, ਇਹ ਗਲਤ ਆ। ਇਹ ਸਾਡੇ ਬੱਚਿਆਂ ਨੂੰ ਕਿਹਾ ਜਾ ਰਿਹਾ, ਉਹਨਾਂ ਦੇ ਬੱਚੇ ਏਸੀਆਂ 'ਚ ਬੈਠੇ ਆ।
ਨਾਲੇ ਗੱਲ ਸੁਣ,
ਇਹ ਕਿਉਂ? ਸਾਨੂੰ ਇੱਥੇ ਸਾਨੂੰ ਰਿਸ਼ਵਤ ਰਿਸ਼ਵਤ ਦੇ ਕੇ ਕੰਮ ਦਿੰਦੇ ਆ, ਕਿਉਂ ਲਈਏ ਅਸੀਂ? ਅਸੀਂ ਰਿਸ਼ਵਤ ਤੋਂ ਬਿਨਾਂ ਕੰਮ ਕਰਨਾ। ਸਾਡੇ ਬੱਚੇ ਨੌਜਵਾਨ ਪਿੰਡਾਂ ਦੇ ਬਿਨਾਂ ਰਿਸ਼ਵਤ ਤੋਂ ਸਾਡੇ ਬੱਚਿਆਂ ਨੂੰ ਪਹਿਲ ਦਿੱਤੀ ਜਾਵੇ। ਯੂਨੀਵਰਸਿਟੀ ਸਾਡੇ ਕਿਸੇ ਨੂੰ ਪਹਿਲ ਨਹੀਂ ਦਿੱਤੀ ਜਾਂਦੀ, ਬਾਹਰਲਿਆਂ ਨੂੰ ਪਹਿਲ ਦਿੱਤੀ ਜਾਂਦੀ। ਕਿਉਂ? ਸਾਡੇ ਪਿੰਡ ਦੇ ਬੱਚੇ ਨਹੀਂ ਆ? ਸਾਡੇ ਪਿੰਡ ਦੇ ਨੌਜਵਾਨ ਨਹੀਂ ਆ? ਬਾਹਰਲਿਆਂ ਨੂੰ ਕਿਉਂ ਪਹਿਲ ਦਿੱਤੀ ਜਾਂਦੀ? ਕਿਉਂਕਿ ਉੱਥੇ ਰਿਸ਼ਵਤ ਚੱਲਦਾ ਪਿਆ ਅੰਦਰ, ਰਿਸ਼ਵਤ ਜਿਨ੍ਹਾਂ ਦੀ ਜਿਨ੍ਹਾਂ ਦੀ ਪਿੱਛੇ ਆ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਨੂੰ ਹੀ ਦੇਣਾ ਆ, ਕਿਸੇ ਹੋਰ ਨੂੰ ਕੁਛ ਨਹੀਂ ਦੇਣਾ ਅਸੀਂ। Thank you.
ਤੇ ਜਿਹੜੇ ਐਨ ਆਰ ਆਈ ਭਰਾ ਨੇ ਉਹ ਅ, ਬਹੁਤਾ ਮੋਸਟਲੀ ਇਹ ਦੇਖਦੇ ਨੇ ਕਿ ਅਸੀਂ ਆਪਣਾ ਪਰਿਵਾਰ ਬਾਹਰ ਸੈੱਟ ਕਰੀਏ, ਇੱਥੇ ਤਾਂ ਕੁਛ ਨਹੀਂ ਰੱਖਿਆ। ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ?
ਕਿਉਂਕਿ ਹੈ ਹੀ ਨਹੀਂ ਕੁਛ ਇੱਥੇ। ਉਹਨਾਂ ਨੇ ਤਾਂ ਆਪਣੇ ਆਪ ਕਹਿਣਾ ਬਾਹਰ ਬਾਹਰ।
ਬਾਹਰ ਬਾਰੇ ਸੋਚ ਰਹੇ ਆ, ਬਾਹਰ ਬਾਰੇ ਸੋਚ ਰਹੇ ਆ।
ਹੁਣ ਮਜਬੂਰੀ ਨੂੰ ਸੋਚਣਾ ਪੈਂਦਾ। ਬੱਚੇ ਪੜ੍ਹੇ ਲਿਖੇ ਆ, ਬਾਹਰ ਜਾ ਕੇ ਵਿਚਾਰੇ ਧੁੱਪੇ ਦਿਹਾੜੀਆਂ ਕਰਦੇ। ਕਿਉਂ ਕਰਦੇ ਆ? ਇਹ ਸਾਡੀ ਸਰਕਾਰ ਦੀ ਖਾਤਰ ਕਰਦੇ ਆ।
ਸਰਕਾਰ ਤਾਂ ਕਹਿੰਦੀ ਹੈ ਕਿ ਜਿਹੜੇ ਅਸੀਂ ਫੋਰਨਰ ਤੋਂ ਇੱਥੇ ਆ ਕੇ ਸਟ- ਅ, ਅਸੀਂ ਪੜ੍ਹਾਵਾਂਗੇ, ਅਸੀਂ ਉੱਥੋਂ ਬਾਹਰੋਂ ਆ ਕੇ ਲੋਕ ਇੱਥੇ ਆਉਣਗੇ, ਕੰਮ ਕਰਨਗੇ ਸਾਡੇ ਕੋਲ।
ਕਹਿੰਦੇ ਹੀ ਆ, ਕਰਦਾ ਤਾਂ ਕੋਈ ਹੈ ਹੀ ਨਹੀਂ ਆ। ਕਹਿ ਕੇ ਚਲੇ ਜਾਂਦੇ ਆ, ਆ ਮੈਕਾ 'ਚ ਖੜੇ ਹੋ ਕੇ ਕਹਿ ਜਾਂਦੇ ਆ ਅਸੀਂ ਤੁਹਾਡੇ ਲਈ ਆਹ ਕਰਾਂਗੇ ਜੀ, ਤੁਹਾਡੀ ਬੱਲੇ ਬੱਲੇ ਹੋਊਗੀ। ਸਭ ਤੋਂ ਥੱਲੇ ਥੱਲੇ ਸਾਡੀ ਆ।
ਸਾਡੀ ਹੈ ਬਾਕੀ
ਥੱਲੜੀਆਂ ਖੜਕਾਂ ਜਾ ਕੇ ਦੇਖੋ, ਉਹਨਾਂ ਨੂੰ ਕੀ ਕੁਛ ਨਹੀਂ ਦਿੱਤਾ। ਹਰੇਕ ਗ੍ਰਾਂਟ ਉਹਨਾਂ ਨੂੰ ਵਾਧੂ ਦਿੱਤੀ ਜਾਂਦੀ। ਕਿਉਂ? ਸਾਡਾ ਪਿੰਡ ਉੱਪਰ ਆ, ਸਾਡੇ ਪਿੰਡ ਨੂੰ ਦਿੱਤੀ ਜਾਵੇ। ਜੇ ਵੋਟ ਲੈਣ ਆਉਂਦੇ ਨਾ ਸਾਡੇ ਪਿੰਡ, ਤਾਂ ਥੱਲੜੇ ਪਿੰਡਾਂ ਲਿਆ ਕਰੋ, ਸਾਡੇ ਪਿੰਡ ਵੋਟ ਲੈਣ ਨਾ ਆਇਆ ਕਰਨ।
ਆ ਜੱਦੀ ਪਿੰਡ ਦਾ ਸਾਡਾ, ਜੱਦੀ ਪਿੰਡ ਦਾ ਸਾਡਾ, ਉਹ ਤਾਂ ਬਾਹਰੋਂ ਪਿੰਡ ਆ।
ਸੌਰੀ, ਸਾਡੇ ਪਿੰਡ ਵੋਟ ਲੈਣ ਕੋਈ ਵੀ ਨਾ ਆਇਆ ਕਰੇ। ਸਾਡੀ ਵੋਟ ਗਲਤ ਆ ਚਾਹੇ ਸਹੀ ਆ, ਅਸੀਂ ਜਿਹਨੂੰ ਮਰਜ਼ੀ ਪਾਈਏ, ਅਸੀਂ ਜਿਹਨੂੰ ਨਾ ਪਾਈਏ, ਪਰ ਜੇ ਤੁਸੀਂ ਗ੍ਰਾਂਟ ਥੱਲੜਿਆਂ ਨੂੰ ਦੇਣੀ ਆ ਨਾ, ਖੜਕਾਂ ਨੂੰ, ਬੀ ਐਸ ਐਫ ਖੜਕਾ ਕੈਂਪ ਨੂੰ ਦੇਣੀ ਆ, ਤਾਂ ਫਿਰ ਸਾਡੇ ਇੱਥੇ ਨਾ ਆਉਣ ਵੋਟ ਲੈਣ।
ਅੱਛਾ, ਗਰਾਊਂਡ ਤੇ ਕਿੱਥੋਂ ਮੁੜ ਜਾਣਾ, ਵੈਸੇ ਕਰਨਾ ਵੋਟਾਂ ਲੈਣਾ ਸੀ ਆਉਂਦੇ।
ਸਾਨੂੰ ਕੋਈ ਜ਼ਰੂਰਤ ਨਹੀਂ ਆ। ਸਾਡੀਆਂ ਕੁੜੀਆਂ ਇੰਨੀਆਂ ਦੁਖੀ ਹੋ ਕੇ ਸ਼ਹਿਰਾਂ ਨੂੰ ਪੜ੍ਹਨ ਜਾਂਦੀਆਂ, ਧੱਕੇ ਖਾਂਦੀਆਂ ਬੱਸਾਂ ਵਿੱਚ। ਸਾਡੇ ਪਿੰਡ ਕੋਈ ਬੱਸ ਵੀ ਨਹੀਂ ਆਉਂਦੀ।
ਪਰ ਉਹਨਾਂ ਦਾ ਇੱਕ ਨਾਅਰਾ ਕਿ ਧੀਆਂ ਪੜ੍ਹਾਓ ਤੇ ਅ, ਦੇਸ਼ ਬਚਾਓ ਦਾ ਇੱਕ ਉਪਰਾਲਾ ਜਿਹੜਾ ਉਹ।
ਸਿਰਫ ਨਾਰਾ ਹੀ ਆ, ਨਾਰਾ ਹੀ ਰਹਿ ਗਿਆ। ਕੋਈ ਕਿਸੇ ਨੇ ਕੁਛ ਨਹੀਂ ਕੀਤਾ। ਜਿਹੜੇ ਆ ਨਾਰੇ ਲਗਾਉਂਦੇ ਆ, ਨਾਰੇ ਹੀ ਰਹਿ ਜਾਂਦੇ ਆ। ਉੱਥੇ ਹੀ ਜੋਸ਼ ਹੁੰਦਾ, ਮੈਕਾਂ ਤੇ ਜੋਸ਼ ਹੁੰਦਾ, ਜਦੋਂ ਕਰਨ ਦੀ ਵਾਰੀ ਆਉਂਦੀ ਆਰਾਮ ਨਾਲ ਬੈਠ ਜਾਂਦੇ ਆ ਇਹ। ਕਿਸੇ ਨੇ ਕੁਛ ਨਹੀਂ ਕੀਤਾ ਸਾਡੇ ਪਿੰਡ ਲਈ। ਸਾਡੇ ਪਿੰਡ 'ਚ ਬੱਸ ਨਹੀਂ ਆ, ਸਾਡੇ ਪਿੰਡ 'ਚ ਗਰਾਊਂਡ ਖਾਲੀ ਪਈ ਹੋਈ ਹੈ, ਸਾਡੇ ਪਿੰਡ ਦੇ ਬੱਚੇ ਧੱਕੇ ਖਾਂਦੇ ਆ, ਨੌਜਵਾਨ ਗਲੀਆਂ 'ਚ ਘੁੰਮ ਰਹੇ। ਕਿਉਂ ਨਸ਼ੇ ਕਿਉਂ ਕਰ ਰਹੇ ਆ? ਇਸੇ ਲਈ ਕਰ ਰਹੇ ਆ, ਬੱਚਿਆਂ ਨੂੰ ਕੰਮ ਨਹੀਂ ਮਿਲਦਾ। ਚੋਰੀ ਕਿਉਂ ਕਰ ਰਹੇ ਆ? ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ।
ਇਸ ਲਈ ਕਰ ਰਹੇ ਆ। ਇਹ ਸਾਡੀ ਸਰਕਾਰ ਦੀ ਗਲਤੀ ਆ ਬਹੁਤ ਵੱਡੀ। ਇਹ ਨਸ਼ਾ ਵੀ ਸਰਕਾਰ ਲਿਆ ਰਹੀ ਆ, ਬੱਚੇ ਕਰ ਰਹੇ ਆ। ਜੇ ਨੌਕਰੀਆਂ ਹੋਣ ਤਾਂ ਬੱਚੇ ਨਸ਼ਾ ਨਾ ਹੀ ਕਰਨ, ਬੱਚੇ ਨਾ ਧੱਕੇ ਖਾਣ, ਬੱਚਿਆਂ ਦੇ ਮਾਪੇ ਨਾ। ਵਿਧਵਾ ਔਰਤਾਂ ਦੀ ਗੱਲ ਕਰਦੇ ਆ, ਕੋਈ ਸਕੀਮ ਨਹੀਂ ਦਿੱਤੀ। ਵਿਧਵਾ ਪੰਦਰਾਂ ਸੌ ਦਿੰਦੇ ਆ, ਉਹ ਵੀ ਰੱਖ ਲੈਣ, ਸਾਨੂੰ ਨਹੀਂ ਜ਼ਰੂਰਤ ਪੰਦਰਾਂ ਸੌ ਦੀ। ਨਾ ਸਾਡੀਆਂ ਮਾਵਾਂ ਵਿਧਵਾ ਹੋਣ, ਨਾ ਸਾਡੇ ਕੋਈ ਧੀਆ ਵਿਧਵਾ ਹੋਣ, ਨਾ ਸਾਨੂੰ ਇਹਨਾਂ ਪੈਸਿਆਂ ਦੀ ਲੋੜ ਆ। ਸਾਨੂੰ ਪੈਸੇ ਨਹੀਂ ਚਾਹੀਦੇ, ਸਾਡੇ ਬੱਚਿਆਂ ਦੀ ਨੌਕਰੀ ਚਾਹੀਦੀ ਆ, ਬੱਚਿਆਂ ਦਾ ਫਿਊਚਰ ਚਾਹੀਦਾ ਸਾਨੂੰ, ਬਸ ਸਾਨੂੰ ਕੁਛ ਨਹੀਂ ਚਾਹੀਦਾ।
ਕੋਈ ਲੱਗਦਾ ਇੱਕ ਨਵੇਂ ਮੰਤਰੀ ਹੁਣ ਬਣੇ ਨੇ ਡਾਕਟਰ ਰਵਜੋਤ ਸਿੰਘ ਜੀ, ਤੇ ਕੋਈ ਉਮੀਦ ਲੱਗਦੀ ਹੈ ਉਹਨਾਂ ਤੋਂ ਵੀ ਪਿੰਡਾਂ ਦਾ ਹੁਣ ਹਾਲਾਤ ਕੁਝ ਸੁਧਰ ਸਕਦੇ ਨੇ?
ਜਦੋਂ ਅਸੀਂ ਮਿਲਾਂਗੇ ਫਿਰ ਜ਼ਰੂਰ ਦੱਸਾਂਗੇ, ਕਿਉਂਕਿ ਹਜੇ ਸਾਡੇ ਉਹਨਾਂ ਦੀ ਕੋਈ ਮੁਲਾਕਾਤ ਨਹੀਂ ਹੋਈ। ਜਦੋਂ ਅਸੀਂ ਮਿਲਾਂਗੇ ਉਹਨਾਂ ਨੂੰ ਤਾਂ ਅਸੀਂ ਜ਼ਰੂਰ ਉਹਨਾਂ ਬਾਰੇ ਵੀ ਦੱਸਾਂਗੇ, ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਗਈਆਂ, ਅਸੀਂ ਸਿਰਫ ਉਹਨਾਂ ਦੀ ਗੱਲ ਕੀਤੀ। ਹਜੇ ਅਸੀਂ ਉਹਨਾਂ ਤੱਕ ਸੀਮਿਤ ਰਹਿ ਸਕਦੇ ਹਾਂ। ਜਿਹੜਾ ਕੋਈ ਨਵਾਂ ਬਣਿਆ, ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਉਹ ਕੀ ਕਰੇਗਾ ਆ ਕੇ, ਕੀ ਨਹੀਂ ਕਰੇਗਾ। ਸਾਡੇ ਬੱਚਿਆਂ ਦੇ ਫਿਊਚਰ ਬਾਰੇ ਸੋਚੇਗਾ ਜਾਂ ਫਿਰ ਕੋਈ ਹੋਰ ਫਿਊਚਰ ਬਾਰੇ ਸੋਚੇਗਾ, ਇਹ ਸਾਨੂੰ ਪਤਾ ਨਹੀਂ ਕੋਈ। ਸੋਰੀ, ਉਹਨਾਂ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ ਜੀ?
ਦਿਲਬਾਗ ਸਿੰਘ ਜੀ।
ਇਹ ਕਿਹੜੇ ਪਿੰਡ ਤੋਂ ਜੀ?
ਇਹੀ ਪਿੰਡ ਆ।
ਫਰਕਾਂ ਤੋਂ।
ਖੜਕਾਂ ਉੱਪਰਲੀਆਂ ਤੋਂ?
ਹਾਂ।
ਅੱਛਾ ਜੀ, ਤੇ ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ? ਇੱਕ ਉਮਰ ਬੀਤ ਚੁੱਕੀ ਹੈ, ਮੈਡੀਕਲ ਸਹੂਲਤ ਚਾਹੀਦੀ ਹੈ ਪਿੰਡ ਦੇ ਵਿੱਚ, ਕੀ ਡਿਸਪੈਂਸਰੀ ਹੈਗੀ ਹੈ ਪਿੰਡ 'ਚ ਜੀ?
ਸਵੀਰ ਰਾਜ ਜੀ, ਹੁਣ ਤੈਨੂੰ ਪਤਾ ਵੀ ਅਸੀਂ ਹੁਣ ਕੀ ਕਰ ਸਕਦੇ ਹਾਂ, ਅਸੀਂ ਤਾਂ ਮੰਜੇ 'ਤੇ ਬੈਠੇ ਹਾਂ, ਬਾਕੀ ਨਿਆਣੇ ਹੈਗੇ।
ਕੋਈ ਦਵਾਈਆਂ ਦੀ ਲੋੜ ਪੈਂਦੀ ਹੈ ਸਿਹਤ ਨੂੰ ਠੀਕ ਰੱਖਣ ਵਾਸਤੇ, ਕਿੱਥੋਂ ਲੈਂਦੇ ਫਿਰ ਜੀ?
ਹਾਂ, ਦਵਾਈ ਮੈਂ ਸ਼ਹਿਰੋਂ ਲੈਂਦਾ ਜੀ।
ਅੱਛਾ ਜੀ।
ਬੜੇ ਹਸਪਤਾਲ ਲੈਂਦੀ ਉਹ ਦ ਦੌਰੇ ਹੀ ਹੁੰਦੀ ਉਹਦੀ, ਦੌਰਾ ਹੀ ਪੈਂਦਾ ਉਹ, ਮਤਲਬ ਮਹੀਨੇ ਕੁ ਬਾਅਦ ਪੈ ਜਾਂਦਾ ਜੀ। ਕੋਈ ਦਸ ਮਿੰਟ ਨਹੀਂ ਉਹਦੀ ਵੀ ਕਿ ਕਦੋਂ ਪਹਿਲਾਂ ਪੈਣਾ ਅਤੇ ਮਹੀਨੇ ਬਾਅਦ ਪੈ ਜਾਂਦਾ, ਕਦੇ ਪੰਦਰਾਂ ਦਿਨ ਪੈ ਜਾਂਦਾ, ਕੋਈ ਪਤਾ ਨਹੀਂ ਲੱਗਦਾ ਜੀ। ਅਤੇ ਮੈਂ ਮਤਲਬ ਦੌਰਾ ਪੈਂਦਾ ਮੈਨੂੰ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਪਿੰਡ ਦੇ ਵਿਕਾਸ ਪੱਧਰ ਨੂੰ ਲੈ ਕੇ ਜਾਂ ਹੋਰ ਲੋਕਾਂ ਦੀਆਂ ਜਿੱਦਾਂ ਦੀ ਸਮੱਸਿਆਵਾਂ ਨੇ ਪਿੰਡ ਵਾਸੀਆਂ ਦੀਆਂ?
ਸਮੱਸਿਆ, ਬੱਚੇ ਇੱਥੇ ਪੜ੍ਹੇ ਲਿਖੇ ਆ ਸਾਡੇ ਪਿੰਡ ਦੇ ਵੀ ਬਹੁਤ, ਰੁਜ਼ਗਾਰ ਹੈ ਨਹੀਂ, ਕੰਮ ਹੈ ਨਹੀਂ ਇੱਥੇ। ਬੱਚੇ ਬਾਹਰ ਜਾਂਦੇ ਏਜੰਟਾਂ ਰਾਹੀਂ, ਪੈਸਾ ਖਰਾਬ ਹੁੰਦਾ, ਲੋਕ ਏਜੰਟ ਵੀ ਗੁੰਮਰਾਹ ਕਰਦੇ ਆ ਬੱਚਿਆਂ ਨੂੰ, ਪੈਸਾ ਖਰਾਬ ਹੁੰਦਾ। ਇਸ ਕਰਕੇ ਸਰ ਗੌਰਮੈਂਟ ਨੂੰ ਚਾਹੀਦਾ ਆਲੇ ਦੁਆਲੇ ਦੇ ਪਿੰਡਾਂ ਨੂੰ, ਸਾਡੇ ਪਿੰਡ ਨੂੰ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤਾਂ ਜੋ ਸਾਡੇ ਬੱਚੇ ਅੱਗੇ ਵਧ ਸਕਣ।